ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰੋ, ਲਾਈਕ ਵੀ ਕਰੋ ਮੇਰੇ ਚੈਨਲ ਨੂੰ। ਔਰ ਅੱਜ ਮੈਂ ਇੱਕ ਚਿੰਤਾ ਦੇ ਵਿਸ਼ੇ ਦੀ ਗੱਲ ਕਰਨ ਲੱਗਿਆ ਯਾਰ, ਵੀ ਜਿਹੜੇ ਸਾਡੇ ਬੱਚੇ ਨੇ, ਇਹਨਾਂ ਦੀ ਜ਼ਿੰਦਗੀ 'ਚ ਤਾਂ ਬਹੁਤ ਸਾਰੇ ਰਿਸ਼ਤੇ ਅਲੋਪ ਹੋ ਜਾਣਗੇ, ਜਿਵੇਂ ਚਾਚਾ, ਤਾਇਆ, ਮਾਸੀ, ਮਾਸੜ, ਭੂਆ, ਫੁੱਫੜ, ਤੇ ਇਹ ਤਾਂ ਰਿਸ਼ਤੇ ਖਤਮ ਹੋ ਜਾਣਗੇ, ਕਿਉਂਕਿ ਹਰ ਬੰਦੇ ਦੇ ਘਰ ਇੱਕ ਬੱਚਾ ਪੈਦਾ ਹੁੰਦਾ ਹੈ ਤੇ ਉਦੋਂ ਬਾਅਦ ਅਗਲਾ ਸਟਾਪ ਲਾ ਦਿੰਦਾ। ਔਰ ਬਹੁਤ ਸਾਰੇ ਬੱਚੇ ਪੜ੍ਹ ਕੇ ਬਾਹਰ ਚਲੇ ਗਏ, ਉਹਨਾਂ ਨੇ ਤਾਂ ਵੈਸੇ ਹੀ ਮਾਸੜ ਨੂੰ ਵੀ ਅੰਕਲ, ਤਾਏ ਨੂੰ ਵੀ ਅੰਕਲ, ਫੁੱਫੜ ਨੂੰ ਵੀ ਅੰਕਲ, ਚਾਚੇ ਨੂੰ ਵੀ ਅੰਕਲ, ਗਵਾਂਢੀ ਨੂੰ ਵੀ ਅੰਕਲ, ਅਖਬਾਰ ਵਾਲੇ ਭਾਈ ਨੂੰ ਵੀ ਅੰਕਲ, ਦੁੱਧ ਵਾਲੇ ਭਾਈ ਨੂੰ ਵੀ ਅੰਕਲ। ਇਹੀ ਹਾਲ ਆਂਟੀਆਂ ਹੋ ਗਈਆਂ। ਤੇ ਇਹ ਚਿੰਤਾ ਜਿਹੀ ਨਹੀਂ ਲੱਗਦੀ? ਆਪਣੇ ਬੱਚਿਆਂ ਨੂੰ ਨਾ ਆਪਣੇ ਨੇੜੇ ਦੇ ਰਿਸ਼ਤਿਆਂ ਤੋਂ, ਭੂਆ ਤੋਂ, ਮਾਸੀ ਤੋਂ ਇਹਦੇ ਬਾਰੇ ਜਾਣਕਾਰੀ ਕਰਾਇਆ ਕਰੋ। ਅਸੀਂ ਛੁੱਟੀਆਂ ਦੇ ਵਿੱਚ ਮਾਸੀ ਨੂੰ ਮਿਲਣ ਜਾਣਾ, ਭੂਆ ਦੇ ਘਰੇ ਪੰਦਰਾਂ ਪੰਦਰਾਂ ਦਿਨ ਰਹਿਣਾ, ਨਾਨਕੀ ਜਾ ਕੇ ਦਲੰਗੇ ਲਾਈ ਜਾਣੇ, ਖੇਡਣਾ, ਉਹ ਦਿਨ ਹੀ ਹੋਰ ਸੀ। ਹੁਣ ਜੂਨ ਦੀਆਂ ਛੁੱਟੀਆਂ ਆਉਣਗੀਆਂ, ਆਪੋ ਆਪਣੇ ਬੱਚਿਆਂ ਨੂੰ ਰਿਸ਼ਤੇਦਾਰੀ ਦੇ ਵਿੱਚ ਭੇਜਣ ਦੀ ਕੋਸ਼ਿਸ਼ ਕਰਿਆ ਕਰੋ, ਦੱਸਿਆ ਕਰੋ ਵੀ ਇਹ ਤੁਹਾਡੀ ਮਾਸੀ ਹੈ। ਕਈ ਇਹੋ ਜਿਹੇ ਕੇਸ ਵੀ ਮੇਰੇ ਕੋਲ ਆਏ ਨੇ ਵੀ ਪਿੰਡ ਦੇ ਵਿੱਚ ਦੋ ਭਰਾ ਰਹਿੰਦੇ ਸੀ, ਉਹਨਾਂ ਦੇ ਵਿੱਚੋਂ ਇੱਕ ਭਰਾ ਅੱਡ ਹੋ ਕੇ ਖੇਤ ਰਹਿਣ ਲੱਗ ਗਿਆ। ਉਹ ਆਪਸ ਵਿੱਚ ਕਿਤੇ ਕਿਤੇ ਆਉਂਦੇ ਨੇ, ਵਰਤਦੇ ਨੇ, ਤੇ ਅੰਦਰਲਾ ਕਹਿੰਦਾ ਵੀ ਆਪਣੇ ਕੀ ਲੱਗਦੇ ਨੇ ਇਹ? ਦੇਖੋ, ਸਕੇ ਤਾਏ ਚਾਚੇ ਦਾ ਮੁੰਡਾ ਹੈ। ਅੰਦਰਲੇ ਘਰ ਵਾਲੇ ਕਹਿੰਦੇ ਵੀ ਅੰਕਲ, ਵੀ ਡੈਡੀ, ਅੰਕਲ ਹੋਣੀ ਜਿਹੜੇ ਆਉਂਦੇ ਨੇ, ਵੀ ਇਹ ਆਪਣੇ ਕੀ ਲੱਗਦੇ ਨੇ? ਉਹ ਕਹਿੰਦਾ, ਪੁੱਤ, ਇਹ ਆਪਣੇ ਆਪਣਾ ਦਾਦਾ ਇੱਕ ਸੀ ਤੁਹਾਡਾ, ਵੀ ਇਸ ਤਰ੍ਹਾਂ ਕਰਕੇ ਵੀ ਇਹ ਤੇਰਾ ਚਾਚਾ ਲੱਗਦਾ। ਦੱਸ ਹੀ ਨਹੀਂ ਸਕੇ। ਇੱਕ ਇਹ ਵੀ ਪ੍ਰੋਬਲਮ ਖੜ੍ਹੀ ਹੋ ਗਈ। ਸਾਡੇ ਵੇਲੇ ਤਾਂ ਘਰ ਦੇ ਝੋਲੇ 'ਚ ਪਾ, ਮੋਢੇ 'ਚ ਪਾ ਕੇ ਝੋਲਾ, ਤੇ ਸਾਡੇ ਕੱਪੜੇ ਜਿਹੜੇ ਹੁੰਦੇ ਸੀ ਸਾਦੇ ਹੁੰਦੇ ਸੀ, ਘਰੇ ਛਿੱਤਰ ਪੈਂਦੇ ਸੀ, ਪਰੌਂਠੇ ਲਪੇਟ ਕੇ ਪੌਣੇ 'ਚ ਮਾਂ ਭੇਜ ਦਿੰਦੀ। ਅੱਜ ਕੱਲ੍ਹ ਦਾਦੀ ਮੰਮਾ, ਨਾਨੀ ਮੰਮਾ, ਉਹ ਨਾਲੇ ਜਾਂਦੀ ਹੈ ਉੱਥੇ ਬੱਚੇ ਨੂੰ ਚੜ੍ਹਾਉਣ ਬੱਸ, ਫਿਰ ਚੜ੍ਹਾ ਕੇ ਟਾਟਾ ਕਰਕੇ ਮੁੜ ਆਉਂਦੀ ਹੈ। ਫਿਰ ਉਹ ਜੇ ਉਹਨੇ ਇੱਕ ਵੀਹ ਤੇ ਆਉਣਾ ਹੁੰਦਾ, ਇੱਕ ਵਜੇ ਫਿਰ ਉਹ ਪਿੱਪਲ ਥੱਲੇ ਆ ਕੇ ਖੜ੍ਹ ਜਾਂਦੀ ਹੈ ਵੀ ਸਾਡੇ ਸੈਪੀ ਨੇ ਆਉਣਾ ਅੱਜ। ਫਿਰ ਉਹਨੂੰ ਨਾਲ ਲੈ ਕੇ ਆਉਂਦੇ ਵਿਸ਼ੂ ਨੂੰ ਉਹ। ਜਾਣੀ ਕਈ ਵਾਰੀ ਇਹੋ ਜਿਹੇ ਕੇਸ ਵੀ ਦੇਖੇ ਨੇ ਵੀ ਨਾਨੀ ਜੱਪੂ ਨੂੰ ਲੈ ਕੇ ਜਾਂਦੀ ਹੈ ਆਂਗਣਵਾੜੀ ਸੈਂਟਰ ਦੇ ਵਿੱਚ, ਤੇ ਓਨਾ ਚਿਰ ਨਾਨੀ ਵੀ ਉੱਥੇ ਬੈਠੀ ਰਹਿੰਦੀ ਹੈ ਜਿੰਨਾ ਚਿਰ ਨਹੀਂ। ਜੇ ਨਾਨੀ ਘਰੋਂ ਆਉਂਦੀ ਹੈ ਤਾਂ ਜੱਪੂ ਲੇਰਾਂ ਮਾਰਦੀ ਹੈ ਵੀ ਮੈਂ ਤਾਂ ਨਾਲ ਜਾਣਾ। ਉਹ ਆਂਗਣਵਾੜੀ ਵਾਲੇ ਨੂੰ ਇਹ ਪੰਗਾ ਛਿੜ ਗਿਆ, ਜੱਪੂ ਨੇ ਤਾਂ ਦਲੀਆ ਖਾਣਾ ਹੀ ਖਾਣਾ, ਨਾਲ ਨਾਨੀ ਨੂੰ ਵੀ ਕੌਲੀ ਖਾਣੀ ਪੈਂਦੀ ਹੈ। ਇਹਨਾਂ ਰਿਸ਼ਤਿਆਂ ਨੂੰ ਬਚਾਓ ਯਾਰ, ਆਪਾਂ ਪੰਜਾਬੀ ਲੋਕ ਹਾਂ, ਪੰਜਾਬੀ ਪੜ੍ਹਿਆ ਕਰੋ, ਪੰਜਾਬੀ ਬੋਲਿਆ ਕਰੋ, ਪੰਜਾਬੀ ਦਾ ਸਤਿਕਾਰ ਕਰਿਆ ਕਰੋ। ਆਪਣੇ ਰੁਲ ਰਹੇ ਵਿਰਸੇ ਨੂੰ ਤੇ ਗੁਆਚ ਰਹੇ ਰਿਸ਼ਤਿਆਂ ਨੂੰ ਸੰਭਾਲ ਕੇ ਰੱਖੋ। ਧੰਨਵਾਦ, ਸਤਿ ਸ਼੍ਰੀ ਅਕਾਲ।